ਰਾਮ ਸਿਉ ਕਰ ਪ੍ਰੀਤ ਰੇ ਮਨ, ਰਾਮ ਸਿਉ।
ਫਤਵਾ ਜਾਰੀ ਹੋਇਆ ਉੱਥੋਂ ਦਿੱਲੀ ਤੋਂ ਵੀ ਅੱਜ ਤੋਂ ਬਾਅਦ ਭਾਰਤ ਵਰਸ਼ ਦਾ ਇੱਕ ਹੀ ਧਰਮ ਹੋਏਗਾ ਤੇ ਉਹ ਹੋਏਗਾ ਇਸਲਾਮ। ਦੁੱਖ ਹਰਤਾ ਏ ਬਿਧ ਕੋ ਸੁਆਮੀ ਤੈ ਕਾਹੇ ਵਿਸਰਾਇਆ। ਭਲਿਆ ਕਿਉਂ ਅਕਾਲ ਪੁਰਖ ਨੂੰ ਭੁੱਲਿਆ ਹੋਇਆ? ਦੁੱਖਾਂ ਨੂੰ ਦੂਰ ਕਰਨ ਵਾਲਾ ਇਹ ਤੇ ਜਿਹੜਾ ਨਾਮ ਜਪਣ ਵਾਲੇ ਉਹਨਾਂ ਦੇ ਸੰਪਰਕ 'ਚ ਆ ਕੇ ਵੀ ਦੁੱਖ ਦੂਰ ਹੋ ਜਾਂਦੇ ਨੇ ਲੋਕਾਂ ਦੇ। ਤੂੰ ਕਿਉਂ ਭੁੱਲਿਆ ਫਿਰਦਾ? ਸਾਹਿਬ ਕਹਿੰਦੇ ਨਾਮ ਜਪ, ਅਕਾਲ ਪੁਰਖ ਦੇ ਨਾਲ ਜੁੜ। ਜਦੋਂ ਇਹ ਫਤਵਾ ਜਾਰੀ ਹੋਇਆ ਤੇ ਜੰਮੂ ਦੇ ਵਿੱਚ ਬੜੇ ਵੱਡੇ ਪੱਧਰ ਤੇ ਲਾਗੂ ਹੋਇਆ ਇਹ ਹੁਕਮ। ਜੰਮੂ ਕਸ਼ਮੀਰ ਇੱਥੋਂ ਦੇ ਪੰਡਤਾਂ ਨੂੰ ਇਸਲਾਮ ਧਾਰਨ ਕਰਨ ਦੇ ਲਈ ਕਿਹਾ ਗਿਆ ਵੀ ਇਸਲਾਮ ਧਰਮ ਧਾਰਨ ਕਰੋ, ਕਲਮਾ ਪੜ੍ਹੋ ਤੇ ਇਸਲਾਮ ਨੂੰ ਪ੍ਰਵਾਨ ਕਰੋ, ਜੇ ਨਹੀਂ ਕਰੋਗੇ ਤਾਂ ਤੁਹਾਨੂੰ ਮਾਰ ਦਿੱਤਾ ਜਾਏਗਾ, ਕਤਲ ਕਰ ਦਿੱਤਾ ਜਾਏਗਾ। ਜਦੋਂ ਕਤਲੋ ਗਾਰਦ ਮੱਚੀ ਨਾ, ਫਿਰ ਪੰਡਤ ਕਿਰਪਾ ਰਾਮ ਵਰਗਿਆਂ ਨੇ ਥੋੜਾ ਜਿਹਾ ਸਮਾਂ ਲਿਆ ਵੀ ਸਾਨੂੰ ਸਮਾਂ ਦਿਓ। ਸਮਾਂ ਮਿਲ ਵੀ ਗਿਆ, ਕੁਝ ਸਮਾਂ ਮਿਲਿਆ ਤੇ ਜਿਹੜਾ ਉਹ ਲੱਭਦੇ ਨੇ ਨਾ ਹੱਲ ਵੀ ਇਸ ਤਰ੍ਹਾਂ ਹੱਲ ਹੋ ਜਾਏ, ਯੱਗ ਕਰਕੇ, ਹਵਨ ਕਰਕੇ, ਉਦਾਂ ਆਪਣਾ ਹੱਲ ਕਰਨਾ ਸ਼ੁਰੂ ਕੀਤਾ ਵੀ ਸਾਨੂੰ ਕੋਈ ਨਾ ਕੋਈ ਆ ਕੇ ਇਸ ਜ਼ੁਲਮ ਤੋਂ ਬਚਾ ਲਵੇ। ਪਰ ਕੋਈ ਨਹੀਂ ਬੌੜਿਆ ਭਾਈ, ਕੋਈ ਨਹੀਂ ਮਦਦ ਕਰਨ ਦੇ ਲਈ ਆਇਆ। ਫਿਰ ਇੱਕ ਚਿੱਠੀ ਲਿਖੀ ਹੋਈ ਪ੍ਰਾਪਤ ਹੋਈ ਜਿਹਦੇ 'ਚ ਲਿਖਿਆ ਹੋਇਆ ਸੀ ਵੀ ਜੇ ਭਲਾ ਚਾਹੁੰਦੇ ਹੋ ਤੇ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਜਾਓ, ਉੱਥੇ ਜਾ ਕੇ ਸਤਿਗੁਰੂ ਦੇ ਅੱਗੇ ਫਰਿਆਦ ਕਰੋ, ਪਤਾ ਕਰ ਕਰਾ ਕੇ, ਕਿਉਂਕਿ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਗਏ ਸੀ ਮਾਤਾ ਖੇਮੀ ਜੀ ਦੇ ਕੋਲ। ਪਤਾ ਕਰਦੇ ਕਰਾਉਂਦੇ ਵੀ ਹੁਣ ਕੌਣ ਗੁਰੂ ਹੈ ਜਿਹੜਾ ਗੁਰਤਾ ਗੱਦੀ ਦੇ ਉੱਪਰ ਸੁਭਾਇਮਾਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਥਾਂ ਦੇ ਉੱਤੇ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਚਰਨ ਸ਼ਰਨ ਦੇ ਵਿੱਚ ਚੱਲ ਕੇ ਆਏ ਕਸ਼ਮੀਰੀ ਪੰਡਤ। ਕਸ਼ਮੀਰੀ ਪੰਡਤ ਵੀ ਸਤਿਗੁਰੂ ਸਾਡੀ ਰੱਖਿਆ ਕਰ, ਸਾਡੇ ਧਰਮ ਨੂੰ ਬੜਾ ਖਤਰਾ ਹੈ, ਔਰੰਗਜ਼ੇਬ ਸਾਡੇ ਜਨੇਊ ਲਾਹ ਰਿਹਾ, ਜਿਹੜਾ ਨਹੀਂ ਜਨੇਊ ਉਤਾਰਦਾ ਉਸ ਦਾ ਸਿਰ ਧੜ ਨਾਲੋਂ ਵੱਖਰਾ ਕਰ ਦਿੰਦਾ, ਬੜਾ ਕਤਲੋ ਗਾਰਦ ਮੱਚਿਆ ਹੋਇਆ, ਸਾਡੀ ਮਦਦ ਕਰੋ। ਮੂੰਹ ਵਿੱਚ ਘਾਹ ਲਿਆ ਹੋਇਆ, ਗਲਾਂ ਦੇ ਵਿੱਚ ਪੱਲੇ ਪਾਏ ਹੋਏ, ਚਿਹਰੇ ਪੀਲੇ ਹੋਏ ਨੇ, ਮੌਤ ਦਾ ਡਰ ਸਿਰ ਤੇ ਖਲੋਤਾ ਹੈ, ਮੌਤ ਦਾ ਡਰ ਸਿਰ ਤੇ ਖਲੋਤਾ ਹੈ, ਤਲਵਾਰ ਲਟਕਦੀ ਦਿਸਦੀ ਵੀ ਸਾਨੂੰ ਵੀ ਕਤਲ ਕਰ ਦਿੱਤਾ ਜਾਏਗਾ ਜਦੋਂ ਮੋਹਲਤ ਖਤਮ ਹੋ ਜਾਏਗੀ। ਕਹਿਣ ਲੱਗੇ ਸਤਿਗੁਰੂ ਕਿਰਪਾ ਕਰੋ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਨੇਤਰ ਬੰਦ ਕੀਤੇ ਹੋਏ ਓਨੇ ਸਮੇਂ ਦੇ ਚ ਆ ਕੇ ਖੇਲਦੇ ਖੇਲਦੇ ਬਾਲ ਗੋਬਿੰਦ ਰਾਏ ਪਾਤਸ਼ਾਹ ਗੁਰੂ ਪਾਤਸ਼ਾਹ ਦੀ ਬੁੱਕਲ ਦੇ ਵਿੱਚ ਬੈਠ ਗਏ। ਸਤਿਗੁਰੂ ਨੇ ਅੱਖਾਂ ਖੋਲੀਆਂ ਤੇ ਪਾਤਸ਼ਾਹ ਦੀ ਬੁੱਕਲ ਦੇ ਵਿੱਚ ਬੈਠੇ ਹੋਏ ਬਾਲ ਗੋਬਿੰਦ ਰਾਏ ਕਹਿਣ ਲੱਗੇ, ਸਤਿਗੁਰੂ ਇਹ ਕੌਣ ਨੇ, ਕਿਵੇਂ ਆਏ ਨੇ?
ਸਤਿਗੁਰੂ ਨੇ ਸਾਰੀ ਵਾਰਤਾ ਦੱਸੀ ਵੀ ਇਹ ਕਸ਼ਮੀਰ ਤੋਂ ਚੱਲ ਕੇ ਆਏ ਨੇ, ਇਹਨਾਂ ਦੇ ਧਰਮ ਨੂੰ ਬੜਾ ਖਤਰਾ ਹੈ, ਕੀ ਹੱਲ ਹੋ ਸਕਦਾ? ਕਹਿਣ ਲੱਗੇ ਕਿਸੇ ਕਰਨੀ ਵਾਲੇ ਪੁਰਖ ਨੂੰ ਸ਼ਹਾਦਤ ਦੇਣੀ ਪਏਗੀ, ਸੀਸ ਭੇਂਟ ਕਰਨਾ ਪਏਗਾ। ਤੇ ਬਾਲ ਗੋਬਿੰਦ ਰਾਏ ਕਹਿਣ ਲੱਗੇ, ਤੁਹਾਡੇ ਤੋਂ ਵੱਡਾ ਕਰਨੀ ਵਾਲਾ ਮਹਾਂਪੁਰਖ ਇਸ ਸੰਸਾਰ ਦੇ ਵਿੱਚ ਹੋਰ ਕੋਈ ਨਹੀਂ। ਆਖੋ ਸਤਨਾਮ ਸ਼੍ਰੀ। ਪੜ੍ਹਦੇ ਆ ਨਾ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਬਚਨ, ਸਾਧਨ ਹੇਤ ਇਤੀ ਜਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਇਹ ਗੁਰੂ ਤੇਗ ਬਹਾਦਰ ਹੀ ਕਰ ਸਕਦਾ ਹੈ। ਆਖੋ ਸਤਨਾਮ ਸ਼੍ਰੀ। ਹੋਰ ਨਹੀਂ ਕੋਈ ਕਰ ਸਕਦਾ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਹੋਰ ਦੂਜਾ ਕੋਈ ਹੈ ਨਹੀਂ ਸੰਸਾਰ ਦੇ ਉੱਤੇ ਜਿਹਨੇ ਗੁਰੂ ਤੇਗ ਬਹਾਦਰ ਜੀ ਦੀ ਤਰ੍ਹਾਂ, ਜੋ ਤੇਗ ਬਹਾਦਰ ਪਾਤਸ਼ਾਹ ਇਸ ਕਾਇਨਾਤ ਦੇ ਲਈ ਸਾਡੇ ਲਈ ਕਰਕੇ ਗਏ ਨੇ, ਉਹ ਹੋਰ ਕੋਈ ਨਹੀਂ ਦੁਨੀਆ ਤੇ ਹੋਇਆ ਜਿਹਨੇ ਕਿਸੇ ਵਾਸਤੇ ਕੁਝ ਕੀਤਾ ਹੋਵੇ ਅਜਿਹਾ। ਕਿਤੋਂ ਨਹੀਂ ਇਦਾਂ ਦੀ ਉਦਾਹਰਣ ਮਿਲੇਗੀ, ਕਿਸੇ ਵੀ ਧਰਮ ਦੇ ਵਿੱਚੋਂ, ਦੁਨੀਆ ਦੇ ਕਿਸੇ ਕੋਨੇ 'ਚੋਂ ਇਦਾਂ ਦੀ ਉਦਾਹਰਣ ਨਹੀਂ ਮਿਲੇਗੀ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਕਰਕੇ ਗਏ। ਕਹਿਣ ਲੱਗੇ ਤੁਹਾਡੇ ਤੋਂ ਵੱਡਾ ਕਰਨੀ ਵਾਲਾ ਪੁਰਖ ਹੈ ਹੀ ਕੋਈ ਨਹੀਂ। ਕਹਿਣ ਲੱਗੇ ਪੁੱਤਰਾ ਤੂੰ ਅਨਾਥ ਹੋ ਜਾਏਗਾ, ਤੇਰੀ ਮਾਂ ਵਿਧਵਾ ਹੋ ਜਾਏਗੀ। ਕਹਿਣ ਲੱਗੇ ਪ੍ਰਵਾਨ ਹੈ, ਹਜ਼ਾਰਾਂ ਪੁੱਤਰ ਅਨਾਥ ਹੋਣ ਤੋਂ ਬਚ ਰਹਿਣਗੇ, ਲੱਖਾਂ ਮਾਵਾਂ ਵਿਧਵਾ ਹੋਣ ਤੋਂ ਬਚ ਰਹਿਣਗੀਆਂ, ਤੇ ਹੋਰ ਸਾਨੂੰ ਕੀ ਚਾਹੀਦਾ ਇਸ ਦੇ ਬਦਲੇ? ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪੰਡਤ ਕਿਰਪਾ ਰਾਮ ਨੂੰ ਕਹਿ ਦਿੱਤਾ ਸੁਨੇਹਾ ਪਹੁੰਚਾ ਦਿਓ। ਸੁਨੇਹਾ ਜੰਮੂ ਪਹੁੰਚਿਆ, ਜੰਮੂ ਤੋਂ ਦਿੱਲੀ ਦਰਬਾਰ ਤੱਕ ਪਹੁੰਚਿਆ। ਔਰੰਗਜ਼ੇਬ ਬੜਾ ਖੁਸ਼ ਹੋਇਆ ਵੀ ਸਿਰਫ ਇੱਕ ਬੰਦਾ ਹੀ ਮਨਾਉਣਾ ਹੈ, ਮਨਾ ਲਵਾਂਗੇ ਇੱਧਰੋਂ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੇ ਉਹ ਗ੍ਰਿਫਤਾਰੀ ਦੇਣ ਦੇ ਲਈ ਚੱਲ ਪਏ, ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਆਗਰੇ ਪਹੁੰਚੇ ਤੇ ਉਧਰੋਂ ਦਿੱਲੀ ਦਰਬਾਰ ਵੱਲੋਂ ਚੱਲ ਕੇ ਆਏ ਸਿਪਾਹੀਆਂ ਨੇ ਆਗਰੇ ਆਣ ਕੇ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਬਾਗ ਦੇ ਵਿੱਚ ਬੈਠੇ ਹੋਇਆਂ ਨੂੰ ਚਾਰੇ ਪਾਸਿਓਂ ਘੇਰਾ ਪਾ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਦਿੱਲੀ ਦਰਬਾਰ ਦੇ ਵਿੱਚ ਲਿਜਾਇਆ ਗਿਆ। ਤੇ ਹੁਣ ਗੱਲ ਐਸੀ ਵੀ ਔਰੰਗਜ਼ੇਬ ਸੋਚ ਕੇ ਬੈਠਾ ਸੀ ਕਿ ਕੋਈ ਹਿੰਦੂਆਂ ਦਾ ਪੀਰ ਆ ਰਿਹਾ ਤੇ ਉਹਦੇ ਉਸੇ ਤਰੀਕੇ ਦੇ ਕੱਪੜੇ ਪਹਿਨੇ ਹੋਣਗੇ, ਵੇਸ਼ਭੂਸ਼ਾ ਉਦਾਂ ਦੀ ਬਣੀ ਹੋਈ ਹੋਏਗੀ। ਪਰ ਜਦੋਂ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਨਾ, ਸਿਰ ਤੇ ਦਸਤਾਰਾ ਸਜਿਆ ਹੋਇਆ ਹੈ, ਵਸਤਰ ਪਹਿਨੇ ਹੋਏ ਨੇ। ਹੁਣ ਸੋਚਦਾ ਵੀ ਇਹ ਕਿਸੇ ਵੀ ਪਾਸਿਓਂ, ਨਾ ਕੱਪੜਿਆਂ ਤੋਂ ਨਾ ਉੱਠਣੀ ਬੈਠਣੀ ਤੋਂ, ਕਿਸੇ ਵੀ ਪਾਸਿਓਂ ਇਹ ਹਿੰਦੂ ਨਹੀਂ ਲੱਗਦਾ ਮੈਨੂੰ। ਸਵਾਲ ਕੀਤਾ ਵੀ ਤੇਗ ਬਹਾਦਰ ਤੂੰ ਕਿਉਂ ਆਇਆ, ਤੂੰ ਤੇ ਹਿੰਦੂ ਵੀ ਨਹੀਂ ਹੈ, ਤੂੰ ਕਿਉਂ ਆਇਆ? ਤੇ ਸਤਿਗੁਰੂ ਕਹਿਣ ਲੱਗੇ ਭਲਿਆ ਹਿੰਦੂ ਮੁਸਲਮਾਨ ਦੀ ਗੱਲ ਨਹੀਂ ਹੈ, ਜੇਕਰ ਕੋਈ ਹਿੰਦੂ ਰਾਜਾ ਹੁੰਦਾ ਤੈਨੂੰ ਧੱਕੇ ਨਾਲ ਇਸਲਾਮ ਛੱਡ ਕੇ ਤੇ ਹਿੰਦੂ ਬਣਨ ਦੇ ਲਈ ਕਹਿੰਦਾ, ਤੂੰ ਮੇਰੇ ਕੋਲ ਜਾਂਦਾ ਤੇ ਮੈਂ ਤੇਰੀ ਮਦਦ ਤੇ ਵੀ ਆ ਜਾਣਾ ਸੀ। ਆਖੋ ਸਤਨਾਮ ਸ਼੍ਰੀ। ਇੱਥੇ ਹਿੰਦੂ ਜਾਂ ਮੁਸਲਮਾਨ ਦੀ ਤੇ ਗੱਲ ਹੀ ਨਹੀਂ ਹੈ, ਇੱਥੇ ਗੱਲ ਜ਼ਬਰ ਤੇ ਜ਼ੁਲਮ ਦੇ ਵਿਰੁੱਧ ਖਲੋਣ ਦੀ ਹੈ, ਹੱਕ ਤੇ ਸੱਚ ਦੀ ਗੱਲ ਹੈ, ਇਹ ਹਿੰਦੂ ਮੁਸਲਮਾਨ ਦੀ ਤੇ ਗੱਲ ਹੀ ਨਹੀਂ। ਕਹਿਣ ਲੱਗੇ ਫਿਰ ਤੁਹਾਨੂੰ ਹਿੰਦੂ ਆਪਣਾ ਪੀਰ ਆਖਦੇ ਨੇ, ਤੁਸੀਂ ਇੱਕ ਕੰਮ ਕਰੋ, ਕੋਈ ਕਰਾਮਾਤ ਦਿਖਾਓ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ ਭਲਿਆ ਕਰਾਮਾਤ ਨਹੀਂ, ਕਹਿਰ ਹੁੰਦਾ ਹੈ, ਨਹੀਂ ਦਿਖਾਉਣੀ ਕਰਾਮਾਤ। ਕਹਿਣ ਲੱਗੇ ਫਿਰ ਇਸਲਾਮ ਕਬੂਲ ਕਰੋ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿਣ ਲੱਗੇ ਇਸਲਾਮ ਅਸੀਂ ਕਬੂਲ ਨਹੀਂ ਕਰ ਸਕਦੇ ਕਿਉਂਕਿ ਜ਼ੁਬਾਨ ਦਿੱਤੀ ਹੈ, ਜ਼ੁਬਾਨ ਦਿੱਤੀ, ਇਸਲਾਮ ਨਹੀਂ ਕਬੂਲ ਕਰਨਾ। ਕਹਿਣ ਲੱਗੇ ਮਰਨ ਦੇ ਲਈ ਤਿਆਰ ਹੋ ਜਾਓ। ਔਰੰਗਜ਼ੇਬ ਕਹਿੰਦਾ ਮਰਨ ਲਈ ਤਿਆਰ ਹੋ ਜਾ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਭਲਿਆ, ਮਰਨ ਲਈ ਹਮੇਸ਼ਾ ਹੀ ਤਿਆਰ ਰਹੇ ਹਾਂ। ਅਸੀਂ ਉਸ ਘਰ ਤੋਂ ਆਉਂਦੇ ਹਾਂ ਜਿਸ ਘਰ 'ਚ ਸਿਖਾਇਆ ਜਾਂਦਾ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਜਿੱਥੇ ਮਰਨਾ ਸਿਖਾਇਆ ਜਾਂਦਾ ਉੱਥੋਂ ਹੀ ਆਇਆ ਮੈਂ, ਤੂੰ ਮੈਨੂੰ ਮਰਨ ਦਾ ਵੱਲ ਨਾ ਦੱਸ ਜਾਂ ਮੌਤ ਦੇ ਡਰਾਵੇ ਨਾ ਦੇ ਮੈਨੂੰ। ਮੌਤ ਤੋਂ ਕੀ ਡਰਨਾ ਹੈ? ਪੜ੍ਹਦੇ ਹੋ ਨਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸ਼ਲੋਕ, ਜਦੋਂ ਵੀ ਭੋਗ ਪਾਇਆ ਜਾਂਦਾ ਸੰਪੂਰਨਤਾ ਹੁੰਦੀ ਸਤਿਗੁਰੂ ਦੀ ਪਾਵਨ ਬਾਣੀ ਦੀ, ਤੇ ਸਤਿਗੁਰੂ ਕਹਿੰਦੇ ਨੇ ਪਾਵਨ ਬਾਣੀ ਦੇ ਵਿੱਚ, ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ। ਮਰਨੇ ਤੋਂ ਕੀ ਡਰਨਾ ਭਾਈ? ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਕੀ ਡਰਨਾ ਮੌਤ ਤੋਂ? ਜਗ ਰਚਨਾ ਸਭ ਝੂਠ ਹੈ ਜਾਨ ਲਿਹੋਰੇ ਮੀਤ, ਕਹੋ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਨੇ, ਕਹਿਣ ਲੱਗੇ ਮੌਤ ਤੋਂ ਨਾ ਡਰਾਵੇ ਦੇ, ਮੌਤ ਤੋਂ ਸਾਨੂੰ ਡਰ ਨਹੀਂ ਲੱਗਦਾ ਭਾਈ। ਬੜਾ ਯਤਨ ਕੀਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਕਿਸੇ ਨਾ ਕਿਸੇ ਤਰੀਕੇ ਮਨਾ ਲਿਆ ਜਾਏ, ਪਰ ਨਹੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਮੰਨੇ, ਕਿਉਂਕਿ ਤਰੀਕੇ ਨੇ ਨਾ ਸਾਮ, ਦਾਮ, ਦੰਡ ਤੇ ਭੇਦ। ਪਿਆਰ ਨਾਲ ਮਨਾਉਣਾ ਯਤਨ ਕੀਤਾ, ਤੇਗ ਬਹਾਦਰ ਪਾਤਸ਼ਾਹ ਨਹੀਂ ਮੰਨੇ, ਕਿਉਂਕਿ ਜ਼ੁਬਾਨ ਦਿੱਤੀ ਹੋਈ, ਬਚਨ ਕੀਤਾ ਹੋਇਆ, ਬਚਨ ਕਰੇ ਤੇ ਖਿਸਕ ਜਾਏ ਸਹੀ ਨਰ ਕੱਚਾ। ਕੱਚਾ ਉਹ ਜਿਹੜਾ ਬਚਨ ਕਰਕੇ ਫਿਰ ਜਾਏ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਨਹੀਂ, ਬਚਨ ਦਿੱਤਾ ਹੈ ਤੇ ਇਸ ਬਚਨ ਤੋਂ ਫਿਰ ਨਹੀਂ ਸਕਦੇ। ਜਦੋਂ ਫਿਰ ਸਾਮ ਨਾਲ ਨਹੀਂ ਮੰਨੇ ਤੇ ਫਿਰ ਦਾਮ, ਲਾਲਚ। ਜਦੋਂ ਲਾਲਚ ਨਾਲ ਨਹੀਂ ਮੰਨੇ ਤੇ ਫਿਰ ਡਰਾਉਣ ਦਾ ਯਤਨ, ਦੰਡ। ਅੱਖਾਂ ਦੇ ਸਾਹਮਣੇ ਗੁਰੂ ਕੇ ਸਿੱਖ ਜਿਨ੍ਹਾਂ ਦੀ ਅਸੀਂ ਗੱਲ ਕਰਦੇ ਨਾ, ਭਾਈ ਮਤੀ ਦਾਸ ਜੀ ਵਰਗੇ, ਆਖੋ ਸਤਨਾਮ ਸ਼੍ਰੀ। ਹੁਣ ਧਿਆਨ ਨਾਲ ਸੁਣਿਓ ਪਿਆਰਿਓ, ਸਿੱਖੀ ਹੈ ਨਾ ਭਾਈ ਜਿਹੜੀ ਬੜੀ ਬਾਰੀਕ ਹੈ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਬੜੀ ਬਰੀਕ ਹੈ ਸਿੱਖੀ, ਤੇ ਕਮਾਈ ਵੀ ਸਿੱਖਾਂ ਨੇ ਫਿਰ ਬੜੀ ਬਰੀਕੀ ਦੇ ਨਾਲ ਹੀ ਹੈ ਸਿੱਖੀ, ਬਰੀਕੀ ਨਾਲ। ਆਮ ਕਰਕੇ ਨਾ ਹੁਣ ਇਹ ਫੈਸ਼ਨ ਪ੍ਰਸਤੀ ਦੇ ਵਿੱਚ ਸਾਡੇ ਬੱਚੇ, ਮਾਵਾਂ ਰੁੜ ਗਈਆਂ, ਪਿਓ ਰੁੜ ਗਏ, ਹੁਣ ਬੱਚੇ ਰੁੜ ਗਏ ਫੈਸ਼ਨ ਪ੍ਰਸਤੀ 'ਚ। ਸਿਰ ਤੇ ਕੇਸ ਨਹੀਂ ਰੱਖਣੇ, ਦਸਤਾਰਾ ਨਹੀਂ ਸਜਾਉਣਾ, ਪੰਜ ਕੱਕੇ ਨਹੀਂ ਧਾਰਨ ਕਰਨੇ। ਕਿਉਂ? ਕਿਉਂਕਿ ਫੈਸ਼ਨ ਨਹੀਂ ਪੂਰੇ ਹੁੰਦੇ ਜੇ ਪੰਜ ਕੱਕੇ ਧਾਰਨ ਕਰ ਲਏ, ਫਿਰ ਫੈਸ਼ਨ ਕਿੱਦਾਂ ਪੂਰੇ ਹੋਣਗੇ ਭਾਈ? ਤੇ ਹੁਣ ਜਦੋਂ ਭਾਈ ਮਤੀ ਦਾਸ ਦੀ ਸ਼ਹਾਦਤ ਦੀ ਗੱਲ ਕਰਦੇ ਆ ਨਾ ਪਿਆਰਿਓ, ਬੜੀ ਵੱਡੀ ਗੱਲ ਹੈ ਇਹ।
ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਡਰਾਉਣਾ ਚਾਹੁੰਦੇ ਨੇ ਵੀ ਦੇਖ ਕੇ ਡਰ ਜਾਏ ਵੀ ਜੇ ਮੈਂ ਇਸਲਾਮ ਨਾ ਕਬੂਲ ਕਰਿਆ ਤੇ ਮੈਨੂੰ ਇੰਜ ਮਾਰਿਆ ਜਾਏਗਾ। ਭਾਈ ਮਤੀ ਦਾਸ ਨੂੰ ਲਿਆਂਦਾ ਗਿਆ ਬਾਹਰ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਸਾਹਮਣੇ ਫਤਵਾ ਪੜ੍ਹਿਆ ਗਿਆ ਵੀ ਇਹਨੂੰ ਜਿਉਂਦੇ ਨੂੰ ਵਿਚਾਲੋਂ ਚੀਰ ਦਿੱਤਾ ਜਾਏ, ਆਰੇ ਨਾਲ ਚੀਰ ਕੇ ਦੋ ਫਾੜਾਂ ਕਰ ਦਿਓ, ਆਰੇ ਨਾਲ ਚੀਰੋ ਤੇ ਦੋ ਫਾੜਾਂ ਕਰ ਦਿਓ ਮਤੀ ਦਾਸ ਦੀਆਂ। ਡਰਾਉਣਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਹੈ। ਮਤੀ ਦਾਸ ਦੇ ਲਈ ਫਤਵਾ ਪੜ੍ਹਿਆ ਵੀ ਆਰੇ ਨਾਲ ਚੀਰ ਕੇ ਦੋ ਫਾੜ ਕਰ ਦਿਓ। ਆਰਾ ਲੈ ਕੇ ਆ ਗਏ ਨੇ, ਦੋ ਲੱਕੜਾਂ ਗੱਡੀਆਂ, ਵਿਚਕਾਰ ਮਤੀ ਦਾਸ ਜੀ ਨੂੰ ਬੰਨ੍ਹ ਲਿਆ ਹੈ। ਕਹਿਣ ਲੱਗੇ ਕੋਈ ਆਖਰੀ ਇੱਛਾ? ਕਹਿਣ ਲੱਗਿਆ ਪੂਰੀ ਹੋ ਗਈ, ਸਤਿਗੁਰੂ ਵੱਲ ਨੂੰ ਮੁੱਖ ਹੈ। ਹਰ ਇੱਕ ਸਿੱਖ ਦੀ ਆਖਰੀ ਇੱਛਾ ਹੀ ਹੈ ਵੀ ਮੇਰਾ ਮੂੰਹ ਮੇਰੇ ਗੁਰੂ ਵੱਲ ਹੋਵੇ। ਤੇ ਮੈਂ ਪਹਿਲਾਂ ਦੱਸ ਚੁੱਕਿਆ ਵੀ ਕਿਹੜੇ ਮੂੰਹ ਦੀ ਗੱਲ ਕਰਦੇ ਨੇ ਸਤਿਗੁਰੂ, ਆਹ ਮੂੰਹ ਦੀ ਗੱਲ ਨਹੀਂ ਕਰਦੇ ਭਾਈ, ਮਨ ਹਿਰਦੇ ਵਾਲੇ ਮੂੰਹ ਦੀ ਗੱਲ ਕਰਦੇ। ਮਨ ਕਰਕੇ ਕੋਈ ਸਿੱਖ ਗੁਰੂ ਵੱਲ ਨੂੰ ਰਹੇ, ਮੂੰਹ ਤਾਂ ਜਦੋਂ ਮਰਜ਼ੀ ਕਰ ਲਈਏ ਅਸੀਂ ਗੁਰੂ ਵੱਲ ਨੂੰ। ਇਹ ਤਾਂ ਜਦੋਂ ਗੁਰੂ ਵੱਲ ਨੂੰ ਤੁਰ ਪੈਂਦੇ ਆ ਨਾ ਅਸੀਂ ਘਰੋਂ, ਉਦੋਂ ਹੀ ਗੁਰੂ ਵੱਲ ਨੂੰ ਹੋ ਜਾਂਦਾ ਆਹ ਸਰੀਰਕ ਮੂੰਹ। ਅੰਦਰਲਾ ਮੂੰਹ ਹੈ ਜਿਹੜਾ ਸਾਡਾ ਅੰਦਰਲਾ ਚਿਹਰਾ ਹੈ, ਮਨ ਹਿਰਦਾ, ਇਹਦੇ ਤੇ ਬੜੀ ਮੁਸ਼ਕਲ ਨਾਲ ਕੰਮ ਹੁੰਦਾ। ਇਹ ਨਹੀਂ ਛੇਤੀ ਕਿਤੇ ਗੁਰੂ ਵੱਲ ਨੂੰ ਹੁੰਦਾ। ਜੇ ਇਹ ਗੁਰੂ ਵੱਲ ਨੂੰ ਹੋ ਜੇ ਨਾ, ਫਿਰ ਏਕੇ ਹੋ ਜਾਣ। ਜੇ ਗੁਰੂ ਵੱਲ ਨੂੰ ਹੋ ਜੇ, ਲੜਾਈਆਂ ਮਿਟ ਜਾਣ। ਜੇ ਗੁਰੂ ਵੱਲ ਨੂੰ ਹੋ ਜੇ ਤੇ ਫਿਰ ਗੁਰਦੁਆਰੇ ਭਰਨ ਲੱਗ ਜਾਣ। ਆਖੋ ਸਤਨਾਮ ਸ਼੍ਰੀ। ਫਿਰ ਕੋਈ ਨੇਕ ਕਰਮਾਂ ਦੇ ਵਿੱਚ ਲੱਤਾਂ ਨਾ ਅੜਾਵੇ ਵੀ ਇਹ ਕੰਮ ਮੈਂ ਨਹੀਂ ਹੋਣ ਦੇਣਾ। ਆਖੋ ਸਤਨਾਮ ਸ਼੍ਰੀ। ਫਿਰ ਇਹ ਕੰਮ ਨਹੀਂ ਹੁੰਦੇ ਹੈਗੇ ਜੇ ਕਿਤੇ ਮਨ ਗੁਰੂ ਵੱਲ ਨੂੰ ਹੋ ਜਾਏ। ਕਹਿਣ ਲੱਗਿਆ ਪੂਰੀ ਹੋ ਗਈ ਇੱਛਾ, ਤੁਸੀਂ ਮੇਰਾ ਮੂੰਹ ਮੇਰੇ ਗੁਰੂ ਵੱਲ ਨੂੰ ਕਰ ਦਿੱਤਾ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣੇ ਸਿਰ ਦੇ ਵਿੱਚ ਲੰਘਿਆ ਹੋਇਆ ਕੰਘਾ ਕੱਢਿਆ ਤੇ ਭਾਈ ਮਤੀ ਦਾਸ ਨੂੰ ਦਿਖਾਇਆ। ਇਹਦਾ ਮਤਲਬ ਹੈ ਗੁਰੂ ਕੇ ਸਿੱਖੋ, ਕੰਘਾ ਦਿਖਾਉਣ ਦਾ। ਭਾਈ ਮਤੀ ਦਾਸ ਨੂੰ ਕੰਘਾ ਦਿਖਾਇਆ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ। ਉਹਦੇ ਅਰਥ ਬੜੇ ਗਹਿਰੇ ਨੇ, ਜੇ ਸਮਝੀਏ ਨਾ ਤੇ ਅਰਥ ਇੰਜ ਨੇ। ਸਤਿਗੁਰੂ ਕੰਘਾ ਦਿਖਾ ਕੇ ਮਤੀ ਦਾਸ ਨੂੰ ਕਹਿਣਾ ਚਾਹੁੰਦੇ ਸੀ, ਮਤੀ ਦਾਸਾ ਆਹ ਕੰਘਾ ਹੈ, ਲੱਕੜ ਹੈ, ਆਮ ਲੱਕੜ, ਲੱਕੜ ਦਾ ਹੀ ਬਣਦਾ ਨਾ ਜੀ ਕੰਘਾ। ਤੇ ਸੜਕਾਂ ਤੇ ਲੱਕੜਾਂ ਪਈਆਂ, ਘਰਾਂ 'ਚ ਲੱਕੜਾਂ ਪਈਆਂ, ਅਸੀਂ ਮਚਾ ਦਿੰਦੇ ਹਾਂ। ਪਰ ਇੱਕ ਲੱਕੜ ਐਸੀ ਹੈ ਜਿਹਨੇ ਆਪਣੇ ਵਿੱਚ ਚੀਰ ਪਵਾਏ ਨੇ। ਚੀਰੀ ਹੈ ਨਾ ਉਹ ਲੱਕੜ, ਦੰਦੇ ਬਣਾਉਣ ਵਾਸਤੇ ਉਸ ਲੱਕੜ ਦੇ ਵਿੱਚ ਚੀਰ ਪਏ ਨੇ। ਤੇ ਗੁਰੂ ਨੇ ਕੰਘਾ ਇਸ ਕਰਕੇ ਦਿਖਾਇਆ, ਮਤੀ ਦਾਸਾ ਆ ਕੰਘੇ ਵਾਲੀ ਲੱਕੜ ਨੇ ਆਪਣੇ 'ਚ ਚੀਰ ਪਵਾਏ ਤੇ ਮੇਰੇ ਸਿਰ 'ਚ ਲੱਗਿਆ ਹੋਇਆ ਹੈ। ਤੂੰ ਆਪਣੇ ਸਰੀਰ 'ਚ ਚੀਰ ਪਵਾਉਣ ਲੱਗਿਆ, ਤੂੰ ਮੇਰੇ ਸਿਰ ਮੱਥੇ ਹੋਏਗਾ। ਆਖੋ ਸਤਨਾਮ ਸ਼੍ਰੀ। ਤੇ ਫਿਰ ਮਤੀ ਦਾਸ ਜੀ ਬਾਰੇ ਸੁਣਦੇ ਹੋ ਨਾ, ਉਹ ਡਰਿਆ ਨਹੀਂ ਗੁਰੂ ਕਾ ਸਿੱਖ। ਕਹਿਣ ਲੱਗਿਆ ਮਤੀ ਦਾਸਾ ਤੈਨੂੰ ਡਰ ਨਹੀਂ ਲੱਗਦਾ ਆਰੇ ਨਾਲ ਚੀਰਿਆ ਜਾਏਗਾ? ਕਹਿਣ ਲੱਗਿਆ ਨਾ ਨਾ, ਕਿਹੜੇ ਡਰ ਦੀਆਂ ਗੱਲਾਂ ਕਰਦਾ ਭਲਿਆ, ਆਰਾ ਪਿਆਰਾ ਲੱਗਦਾ, ਜਿਹੜਾ ਆਰਾ ਤੂੰ ਚੱਕੀ ਫਿਰਦਾ ਇਹ ਮੈਨੂੰ ਪਿਆਰਾ ਲੱਗਦਾ। ਆਰਾ ਪਿਆਰਾ ਲੱਗਦਾ, ਕਾਰਾ ਕਰੋ ਬਨਾਏ, ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਆ ਜਿਹੜਾ ਆਰਾ ਤੂੰ ਚੁੱਕੀ ਫਿਰਦਾ, ਇਹ ਆਰਾ ਮੈਨੂੰ ਮੇਰੇ ਗੁਰੂ ਦੀ ਰਜ਼ਾ 'ਚ ਰਹਿੰਦੇ ਹੋਏ ਇਹਨੂੰ ਮੁਕਤ ਕਰੇਗਾ ਤੇ ਮੈਨੂੰ ਜਾਨ ਤੋਂ ਵੀ ਪਿਆਰਾ ਹੈ।
ਸਿਰ ਦਾ ਕੀ ਹੈ? ਸਿਰ ਤੇ ਗੁਰੂ ਦਾ ਹੈ, ਅੱਜ ਜਾਂਦਾ ਹੈ, ਹੁਣ ਚਲਾ ਜਾਏ, ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਇੰਜ ਨਿਭਾਈ ਦੀ ਹੈ ਸਿੱਖੀ। ਫਿਰ ਸਿੱਖੀ ਉਵੇਂ ਨਹੀਂ ਆਖਿਆ ਜਾਂਦਾ ਵੀ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਇੰਜ ਨਿਭਦੀ ਹੈ ਸਿੱਖੀ ਕੇਸਾਂ ਤੇ ਸੁਆਸਾਂ ਨਾਲ ਭਾਈ। ਸਾਡੇ ਤੋਂ ਤੇ ਬੜੀ ਦੂਰ ਆ ਅਸੀਂ, ਇਸ ਪਾਸੇ ਜਾਣਾ ਨਹੀਂ ਆਪਾਂ ਕਿਉਂਕਿ ਸਮਾਂ ਆਪਣੇ ਕੋਲ ਥੋੜਾ। ਫਿਰ ਬਹੁਤ ਹੀ ਸਤਿਕਾਰਯੋਗ, ਜਦੋਂ ਭਾਈ ਮਤੀ ਦਾਸ ਜੀ ਸ਼ਹਾਦਤ ਦਾ ਜਾਮ ਪੀ ਗਏ ਨਾ ਸਤਿਗੁਰੂ ਜੀ ਦੇ ਸਾਹਮਣੇ ਰਹਿ ਕੇ, ਫਿਰ ਭਾਈ ਦਿਆਲਾ ਜੀ ਨੂੰ ਲਿਆਂਦਾ ਗਿਆ। ਫਤਵਾ ਪੜਿਆ ਗਿਆ ਵੀ ਇਹਨੂੰ ਦੇਗ ਦੇ ਚ ਉਬਾਲ ਕੇ ਸ਼ਹੀਦ ਕੀਤਾ ਜਾਏ। ਗੁਰੂ ਕੇ ਸਿੱਖ ਦੇ ਹੱਡ ਪਾਣੀ ਦੇ ਚ ਖੋਰੇ ਗਏ, ਉਬਲਦੀ ਹੋਈ ਦੇਗ ਦੇ ਚ ਬਿਠਾਇਆ ਗਿਆ ਭਾਈ ਦਿਆਲਾ ਜੀ ਨੂੰ। ਭਲਿਓ ਨਾ ਜ਼ੁਬਾਨ ਤੋਂ ਸੀ, ਦੁੱਖ ਹਰਤਾ ਇਹ ਬਿਧ ਕੋ ਸੁਆਮੀ। ਆਰੇ ਨਾਲ ਚੀਰਨ ਤੋਂ ਵੱਡਾ ਦੁੱਖ ਕੋਈ ਹੋ ਸਕਦਾ? ਪਰ ਕਿਸੇ ਨੇ ਸੁਣਿਆ ਹੋਵੇ ਜਾਂ ਕਿਸੇ ਇਤਿਹਾਸ ਦੇ ਵਿੱਚ ਲਿਖਿਆ ਹੋਵੇ ਭਾਈ ਮਤੀ ਦਾਸ ਨੇ ਚੀਕਾਂ ਮਾਰੀਆਂ ਹੋਣ ਜਾਂ ਰੋਇਆ ਹੋਵੇ ਵੀ ਮੈਨੂੰ ਬਚਾ ਲਓ, ਕਿਉਂ ਚੀਰਦੇ ਹੋ, ਨਾ ਚੀਰੋ। ਨਹੀਂ, ਗੁਰੂ ਕਾ ਸਿੱਖ ਜਪਜੀ ਦਾ ਜਾਪ ਕਰਦਾ ਰਿਹਾ, ਪਾਵਨ ਬਾਣੀ ਪੜ੍ਹਨੀ ਆਰੰਭ ਕੀਤੀ ਉਹਨੇ। ਉਧਰੋਂ ਆਰਾ ਚੱਲਿਆ ਸਿਰ ਦੇ ਉੱਤੇ ਤੇ ਉਧਰੋਂ ਪਾਵਨ ਬਾਣੀ ਦਾ ਜਾਪ। ਇਧਰੋਂ ਭਾਈ ਦਿਆਲਾ ਜੀ ਨੂੰ ਦੇਗ ਦੇ ਚ ਉਬਾਲਿਆ ਜਾ ਰਿਹਾ, ਉਬਾਲੇ ਆ ਰਹੇ ਤੇ ਗੁਰੂ ਕਾ ਸਿੱਖ ਠੰਡਾ ਠਾਰ ਦੇਗ ਦੇ ਚ ਬੈਠਾ ਸਤਿਗੁਰੂ ਦੀ ਪਾਵਨ ਬਾਣੀ ਦਾ ਜਾਪ ਕਰ ਰਿਹਾ। ਆਖੋ ਸਤਨਾਮ ਸ਼੍ਰੀ। ਭਾਈ ਸਤੀ ਦਾਸ ਜੀ ਦੀ ਵਾਰੀ ਆਈ। ਸਤਿਗੁਰੂ ਦੇ ਸਨਮੁਖ ਰਹਿ ਕੇ ਰੂੰ ਦੇ ਚ ਲਪੇਟਿਆ ਗਿਆ ਤੇ ਜਿਉਂਦੇ ਨੂੰ ਅੱਗ ਲਾ ਕੇ ਸਾੜਿਆ ਗਿਆ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਾਹਮਣੇ ਜਿਉਂਦੇ ਨੂੰ ਅੱਗ ਲਾ ਕੇ। ਇੰਜ ਨਿਭਦੀ ਗੁਰੂ ਕੇ ਸਿੱਖੋ ਸਿੱਖੀ। ਜਿਹੜੇ ਗੁਰੂ ਦੀ ਚਰਨ ਸ਼ਰਨ ਦੇ ਵਿੱਚ ਆਉਂਦੇ ਨੇ, ਕਹਿੰਦੇ ਨੇ ਵੀ ਸਤਿਗੁਰੂ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਦੁੱਖ ਹਰਤਾ ਏ ਬਿਧ ਕੋ ਸੁਆਮੀ। ਐਡੇ ਐਡੇ ਦੁੱਖ ਨਹੀਂ ਲੱਗਣ ਦਿੱਤੇ। ਨਹੀਂ, ਸਰੀਰਕ ਦੁੱਖ ਇਹ ਤੋਂ ਵੱਡਾ ਹੋ ਨਹੀਂ ਨਾ ਸਕਦਾ। ਜੇ ਕਿਸੇ ਨੇ ਦੇਖਣਾ ਹੋਵੇ ਪ੍ਰਤਿਆਵਾ ਲੈ ਕੇ ਤੇ ਕਦੇ ਉਬਲਦੇ ਹੋਏ ਪਾਣੀ 'ਚ ਚੀਚੀ ਡੁਬੋ ਕੇ ਦੇਖ ਲਿਓ ਵੀ ਕਿੰਨਾ ਕੁ ਦੁੱਖ ਲੱਗਦਾ ਹੈ। ਆਖੋ ਸਤਨਾਮ ਸ਼ੇਰੇ। ਡੁਬੋ ਲਿਓ ਚੀਚੀ ਕਦੇ ਉਬਲਦੇ ਹੋਏ ਪਾਣੀ 'ਚ, ਪਤਾ ਲੱਗੇਗਾ ਵੀ ਕਿੰਨਾ ਕੁ ਦੁੱਖ ਲੱਗਦਾ। ਤੇ ਉਹ ਸਤਿਗੁਰੂ ਦੇ ਸਿੱਖ ਦਾ ਕਿੰਨਾ ਕੁ ਸਬਰ ਹੋਏਗਾ, ਕਿੰਨਾ ਕੁ ਸਮਰਪਣ ਹੋਏਗਾ, ਜਿਹੜਾ ਦੇਗ 'ਚ ਉਬਾਲੇ ਖਾ ਰਿਹਾ ਤੇ ਜ਼ੁਬਾਨ ਤੋਂ ਕੋਈ ਕੌੜਾ ਬਚਨ ਨਹੀਂ, ਸਤਿਗੁਰੂ ਦੀ ਬਾਣੀ ਪੜ੍ਹ ਰਿਹਾ। ਉਹ ਗੁਰੂ ਕੇ ਸਿੱਖ ਦਾ ਕਿੱਡਾ ਕੁ ਸਬਰ ਹੋਏਗਾ, ਕਿੱਡੀ ਕੁ ਦ੍ਰਿੜਤਾ ਹੋਏਗੀ ਗੁਰੂ ਕੇ ਬਚਨਾਂ ਦੇ ਉੱਤੇ, ਜਿਹੜਾ ਜਿਉਂਦਾ ਜਲ ਰਿਹਾ ਹੈ, ਰੂੰ ਦੇ ਚ ਲਪੇਟਿਆ ਹੋਇਆ ਤੇ ਅੱਗ ਨਾਲ ਜਲ ਰਿਹਾ ਹੈ ਤੇ ਸਤਿਗੁਰੂ ਦੀ ਪਾਵਨ ਬਾਣੀ, ਗੁਰੂ ਦੇ ਗੁਣ ਗਾ ਰਿਹਾ ਹੈ। ਕਿੰਨਾ ਕੁ ਸਬਰ ਹੋਏਗਾ ਭਾਈ, ਕਿੰਨਾ ਕੁ ਬਾਣੀ ਨੂੰ ਉਸਨੇ ਆਪਣੇ ਮਨ ਹਿਰਦੇ ਦੇ ਵਿੱਚ ਵਸਾਇਆ ਹੋਏਗਾ। ਇਹ ਸਾਨੂੰ ਸੁਣਨਾ ਪਏਗਾ, ਸਮਝਣਾ ਪਏਗਾ ਤੇ ਸਮਝ ਕੇ ਆਪਣੇ ਮਨ ਹਿਰਦੇ 'ਚ ਵਸਾਉਣਾ ਪਏਗਾ ਭਾਈ ਸਿੱਖੀ ਤੇ ਇਸ ਤਰੀਕੇ ਨਾਲ ਕਮਾਈ ਜਾਂਦੀ ਹੈ।
ਗੁਰੂ ਕੇ ਸਿੱਖ ਸਾਹਿਬ ਦੇ ਪਾਵਨ ਬਚਨਾਂ ਨੂੰ ਮਨ ਹਿਰਦੇ 'ਚ ਵਸਾਉਂਦੇ, ਸਾਹਿਬ ਦੇ ਸਨਮੁਖ ਰਹਿ ਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਤੇ ਹੁਣ ਔਰੰਗਜ਼ੇਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਾਹਮਣੇ ਖੜਾ ਕਹਿਣ ਲੱਗਿਆ, ਤੇਗ ਬਹਾਦਰ ਦੇਖਿਆ ਕਿੱਦਾਂ ਤੇਰੇ ਨਾਲ ਦਿਆਂ ਨੂੰ ਜਿਹੜਾ ਉਹ ਮਾਰਿਆ ਹੈ, ਇੱਕ ਨੂੰ ਆਰੇ ਨਾਲ ਚੀਰਿਆ ਹੈ, ਇੱਕ ਨੂੰ ਦੇਗ ਦੇ 'ਚ ਉਬਾਲਿਆ ਹੈ, ਇੱਕ ਨੂੰ ਜਿਉਂਦੇ ਸਾੜਿਆ ਹੈ, ਤੇ ਤੈਨੂੰ ਵੀ ਇਦਾਂ ਦੀ ਮੌਤ ਮਿਲੇਗੀ ਜੇ ਤੂੰ ਇਸਲਾਮ ਨਹੀਂ ਕਬੂਲ ਕਰੇਗਾ। ਜਲਾਲੁਦੀਨ ਨੂੰ ਸੱਦਿਆ ਗਿਆ, ਫਤਵਾ ਪੜ੍ਹਿਆ ਗਿਆ, ਜਲਾਲੁਦੀਨ ਨੂੰ ਬੁਲਾਇਆ ਗਿਆ। ਫਤਵਾ ਸੀ ਕਿ ਤੇਗ ਬਹਾਦਰ ਦਾ ਸਿਰ ਧੜ ਤੋਂ ਵੱਖਰਾ ਕਰ ਦਿੱਤਾ ਜਾਏ। ਫਤਵਾ ਪੜ੍ਹਿਆ ਗਿਆ, ਜਲਾਲੁਦੀਨ ਨੂੰ ਬੁਲਾਇਆ। ਜਲਾਲੁਦੀਨ ਤਲਵਾਰ ਤਿੱਖੀ ਕਰਦਾ ਔਰੰਗਜ਼ੇਬ ਕਹਿੰਦਾ ਹੈ, ਕਹਿਣ ਲੱਗਿਆ, ਤੇਗ ਬਹਾਦਰ ਦੇਖ ਤਲਵਾਰ ਤਿੱਖੀ ਕਰ ਰਿਹਾ ਜਲਾਲੁਦੀਨ, ਜੇ ਤੂੰ ਮੰਨਣਾ ਅਜੇ ਵੀ ਤੇਰੇ ਕੋਲ ਸਮਾਂ ਹੈ, ਤੂੰ ਮੰਨ ਸਕਣਾ ਹੈ, ਅਜੇ ਵੀ ਤੇਰੇ ਕੋਲ ਸਮਾਂ ਹੈ, ਇਸਲਾਮ ਕਬੂਲ ਕਰ ਸਕਣਾ ਹੈ। ਜੇ ਇਸਲਾਮ ਨਹੀਂ ਕਬੂਲ ਕਰਨਾ ਤੇ ਉਹ ਤਲਵਾਰ ਤੇਰੇ ਸਿਰ ਦੇ ਉੱਤੇ ਚੱਲਣੀ ਹੈ ਤੇ ਤੇਰਾ ਸੀਸ ਧੜ ਤੋਂ ਵੱਖਰਾ ਹੋ ਜਾਏਗਾ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਭਲਿਆ ਤੂੰ ਮੈਨੂੰ ਤਲਵਾਰਾਂ ਤੋਂ ਡਰਾਉਣਾ ਹੈ, ਤੂੰ ਤਲਵਾਰਾਂ ਤੋਂ ਡਰਾ ਰਿਹਾ ਹੈ, ਤੈਨੂੰ ਨਹੀਂ ਪਤਾ। ਗੁਰੂ ਤੇਗ ਬਹਾਦਰ ਪਾਤਸ਼ਾਹ ਜਵਾਬ ਦਿੰਦੇ ਔਰੰਗਜ਼ੇਬ ਨੂੰ, ਮੈਂ ਆ ਤੇਗ ਤੇ ਚੁੱਕ ਲੈ ਤੇਗ, ਤੂੰ ਵੀ ਇੱਕ ਦੋ ਨਹੀਂ ਪਰਖ ਲੈ 100 ਤੇਗਾਂ, ਤੂੰ ਇੱਕ ਤੇਗ ਦੀ ਕੀ ਗੱਲ ਕਰਨਾ ਹੈ, ਤੂੰ 100 ਤੇਗਾਂ ਦੀ ਪਰਖ ਕਰ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਖਲੋ ਤੇਗਾਂ, ਤੈਨੂੰ ਨਹੀਂ ਪਤਾ ਮੇਰਾ ਨਾਮ ਸੀ ਤਿਆਗਮੱਲ, ਤਿਆਗਮੱਲ ਤੋਂ ਲਕਬ ਮਿਲਿਆ ਤੇਗ ਦੇ ਜੌਹਰ ਵਿਖਾਉਣ ਕਰਕੇ ਤੇਗ ਬਹਾਦਰ ਦਾ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਖਲੋ ਤੇਗਾਂ। ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਬਾਪੂ ਦੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਦੋ ਤਲਵਾਰਾਂ ਧਾਰਨ ਕਰੀਆਂ ਸੀ, ਇੱਕ ਮੀਰੀ ਦੀ ਤੇ ਇੱਕ ਪੀਰੀ ਦੀ। ਮੈਂ ਤੇ ਜੰਮਿਆ ਹੀ ਤਲਵਾਰਾਂ ਦੀ ਛਾਂ ਹੇਠਾਂ, ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਬਾਪੂ ਦੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਤੇਗ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਤੇਰੇ ਪਿਓ ਸ਼ਾਹਜਹਾਨ ਨੇ ਮੇਰੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਦੇ ਉੱਤੇ ਬੜੀਆਂ ਤੇਗਾਂ ਪਰਖੀਆਂ ਨੇ ਆਪਣੀਆਂ। ਤੂੰ ਆਹ ਤੇਗ ਮੇਰੇ ਤੇ ਪਰਖਣ ਲੱਗਿਆ, ਕੋਈ ਗੱਲ ਨਹੀਂ ਪਰਖ ਲੈ, ਤੂੰ ਵੀ ਦੇਖੇਗਾ ਆਉਣ ਵਾਲੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲੈ ਜੂ ਤੇਰੀਆਂ ਖੋਹ ਤੇਗਾਂ। ਤੂੰ ਕਿਹੜੀਆਂ ਗੱਲਾਂ ਕਰਨਾ ਹੈ, ਤੇਗਾਂ ਤੋਂ ਡਰਾਉਣਾ, ਇਹਨਾਂ ਦੀ ਛਾਵੇਂ ਪਲੇ ਆ ਅਸੀਂ। ਤੇਗ ਬਹਾਦਰੀ ਦਾ ਲਕਬ ਪ੍ਰਾਪਤ ਹੈ ਮੈਨੂੰ, ਮੇਰੇ ਪਿਤਾ ਨੇ ਦੋ ਤਲਵਾਰਾਂ ਧਾਰਨ ਕੀਤੀਆਂ ਸੀ, ਤੂੰ ਮੈਨੂੰ ਤਲਵਾਰ ਤੋਂ ਨਹੀਂ ਡਰਾ ਸਕਦਾ। ਅਖੀਰ ਜਲਾਲੁਦੀਨ ਨੇ ਤਲਵਾਰ ਉੱਪਰ ਚੁੱਕੀ ਤੇ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸੀਸ ਦੇ ਉੱਤੇ ਚਲਾਈ, ਸੀਸ ਧੜ ਤੋਂ ਵੱਖਰਾ ਹੋ ਗਿਆ। ਜ਼ੋਰਦਾਰ ਹਨੇਰੀ ਆਈ ਤੇ ਉਸੇ ਹਨੇਰੀ ਦਾ ਫਾਇਦਾ ਉਠਾ ਕੇ ਭਾਈ ਜੈਤਾ, ਜਿਹਨੇ ਆਪਣੇ ਪਿਤਾ ਦੇ ਨਾਲ ਰਲ ਕੇ ਇਹ ਮਸ਼ਵਰਾ ਕੀਤਾ ਸੀ, ਇਹ ਰਾਏ ਕੀਤੀ ਸੀ ਕਿ ਪਿਤਾ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਰੋਲਣ ਨਹੀਂ ਦੇਣਾ, ਇਸ ਜਗ੍ਹਾ ਤੋਂ ਚੁੱਕ ਕੇ ਲੈ ਜਾਣਾ ਹੈ। ਤੇ ਗੁਰੂ ਕਾ ਸਿੱਖ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੀਸ ਨੂੰ ਆਪਣੀ ਹਿੱਕ ਨਾਲ ਲਾ ਕੇ ਹਵਾ ਦੇ ਨਾਲ ਹਵਾ ਹੋ ਗਿਆ। ਆਖੋ ਸਤਨਾਮ ਸ਼੍ਰੀ। ਭਲਿਓ, ਇੱਥੇ ਹੁਣ ਗੱਲ ਸਮਝਣ ਵਾਲੀ ਇਹ ਹੈ, ਸਤਿਗੁਰੂ ਜੀ ਕਿਰਪਾ ਕਰਦੇ ਨੇ। ਸਾਹਿਬ ਨੇ ਕਿਹਾ ਹੈ ਵੀ ਵੱਡੇ ਤੋਂ ਵੱਡਾ ਦੁੱਖ ਆ ਸਕਦਾ ਭਲਿਓ ਸਰੀਰ ਤੇ, ਵੱਡੇ ਤੋਂ ਵੱਡਾ ਦੁੱਖ ਸਰੀਰ ਦੇ ਉੱਤੇ ਆ ਸਕਦਾ। ਤੇ ਸਾਹਿਬ ਕਹਿੰਦੇ ਦੁੱਖ ਹਰਤਾ ਏ ਬਿਧ ਕੋ ਸੁਆਮੀ, ਦੁੱਖ ਕੋਈ ਵੀ ਆ ਸਕਦਾ, ਦੁੱਖਾਂ ਦੇ ਹਰਨ ਵਾਲਾ ਹੈ, ਦੁੱਖਾਂ ਨੂੰ ਦੂਰ ਕਰਨ ਵਾਲਾ ਅਕਾਲ ਪੁਰਖ। ਤੈ ਕਾਹੇ ਵਿਸਰਾਇਆ, ਤੂੰ ਭੁੱਲਿਆ ਕਿਉਂ ਫਿਰਦਾ ਰੱਬ ਨੂੰ? ਆਖੋ ਸਤਨਾਮ ਸ਼੍ਰੀ। ਰੱਬ ਨੂੰ ਭੁੱਲੇ ਆ ਤਾਂ ਹੀ ਦੁੱਖ ਨੇ, ਜਿਹਦੇ ਰੱਬ ਯਾਦ ਆ ਉਹਨੂੰ ਦੁੱਖ ਨਹੀਂ ਹੈ ਭਾਈ, ਦੁੱਖ ਨਹੀਂ ਹੈ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲੱਖ ਮੀਂਹ ਤੋਟ ਨਾ ਆਵਈ ਖਾਏ ਖਰਚ ਰਹੰਦਾ, ਲੱਖ 84 ਮੇਦਨੀ ਸਭ ਸੇਵ ਕਰੰਦਾ। ਇਹ ਬੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ। ਸਤਿਗੁਰੂ ਜੀ ਨੇ ਸਪਸ਼ਟ ਲਫ਼ਜ਼ਾਂ 'ਚ ਕਿਹਾ ਹੈ ਨਾ, ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ, ਚਉ ਗਿਰਦ ਹਮਾਰਾ RAM ਕਾਰ ਦੁੱਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, RAM ਨਾਮ ਔਖਦ ਦੀਆ ਏਕਾ ਲਿਵ ਲਾਈ। ਰਾਖ ਲੀਏ ਤਿਨ ਰਖਣ ਹਾਰ ਸਭ ਬਿਆਧ ਮਿਟਾਈ।